ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਬਾਈ ਅੱਜ 4 ਜਨਵਰੀ, ਜਿਹੜਾ ਆਪਣਾ ਮਹਾ ਪੰਚਾਇਤ ਦਾ ਸੱਦਾ ਦਾ ਖਨੌਰੀ ਬਾਰਡਰ ਦਾ, ਮੋਰਿੰਡੇ ਤੋਂ ਆਪਣਾ ਕਾਫਲਾ ਜਾਣਾ ਏ BKU Khosa ਦਾ। ਤੇ ਤਕਰੀਬਨ 9 ਵੱਜ ਗਏ ਬਾਈ, ਸੱਦਾ ਹੈਗਾ 8 ਵਜੇ ਤੁਰਨੇ ਦਾ ਪਲਾਨ ਤਾਂ। ਧੁੰਦ ਬਹੁਤ ਆ, ਮੌਸਮ ਠੰਡਾ ਜ਼ਿਆਦਾ ਏ, ਹੌਲੀ ਹੌਲੀ ਨਿਕਲਦੇ ਆ ਘਰਾਂ ਚੋਂ। ਮਤਲਬ ਜੇ ਕਾਫਲਾ ਚੱਲ ਗਿਆ ਫਿਰ ਤਾਂ ਚੱਲ ਘੰਟਾ ਲੇਟ ਸਹੀ, 12 ਵਜੇ ਤੱਕ ਪਹੁੰਚ ਜੂਗੇ ਜੇ ਚੱਲ ਪਏ ਹੁਣ ਵੀ। ਬਾਕੀ ਗੱਡੀਆਂ ਦਾ ਕਾਫਲਾ ਸਾਰਾ ਬਾਈ ਪਹੁੰਚ ਗਿਆ, ਇੱਧਰੋਂ ਗੱਡੀਆਂ ਆਪਣੀਆਂ ਖੜੀਆਂ। ਆਹ ਗੁਰਦੁਆਰਾ ਸਾਹਿਬ ਬਾਈ ਸ਼ੀਸ਼ਗੰਜ ਸਾਹਿਬ ਮੋਰਿੰਡੇ ਦਾ। ਇੱਧਰ ਮਿਲੋ ਪਹਿਲਾਂ ਬੰਦਿਆਂ ਨੂੰ।
ਪੰਮਾ ਜੀ।
ਭਲਾ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਪੰਮਾ ਜਟਾਣਾ ਬਾਈ ਹੈ। ਤੇ ਆਹ ਗੁਰਦੁਆਰਾ ਸਾਹਿਬ ਬਾਈ ਸ਼ੀਸ਼ਗੰਜ ਸਾਹਿਬ ਮੋਰਿੰਡੇ ਦਾ, ਬੜਾ ਗੁਰਦੁਆਰਾ ਇੱਥੇ ਤੇ ਆਪਣਾ ਇਕੱਠ ਕਰਕੇ ਤੁਰਨਾ।
ਆਵਾ ਮੇਨ ਰੋਡ ਤੇ ਹਟ ਕੇ ਆਉਂ ਸਿੱਧੀ।
ਹਾਂ, ਇਹ ਮੇਨ ਰੋਡ ਤੇ ਤਕਰੀਬਨ ਹੋ ਗਈਆਂ 60-70 ਗੱਡੀਆਂ ਤਾਂ ਹੋ ਗਈਆਂ ਹੋਣੀਆਂ ਇਹ।
ਸਾਹਿਬ ਮੋਰਿੰਡਾ।
ਗੱਡੀਆਂ ਤਾਂ ਬਹੁਤ ਹੋ ਜਾਣੀਆਂ, ਡਿੱਕਣਾ ਪੈਣਾ, ਮਤਲਬ ਨਾਲੇ ਰਲ ਜਾਣਗੇ। ਇੱਕ ਵਾਰ ਮੈਂ ਬਾਈ ਨੂੰ ਕਹਿੰਦਾ ਵੀ ਤੋਰ ਲਓ, ਠੀਕ ਨਹੀਂ?
ਬਾਕੀ ਅੱਜ ਬਾਈ ਧੁੰਦ ਬਹੁਤ ਸੀ।
ਹਾਂ, ਧੁੰਦ ਬਹੁਤ ਆ ਯਾਰ, ਦੱਸਾਂ ਕਿਆ ਏ, ਕਿਸੇ ਨੂੰ ਕਹਿ ਵੀ ਨਹੀਂ ਸਕਦੇ। ਆਹ ਦਿਖਦੀ ਉਹ ਵੀਡੀਓ 'ਚ ਬਹੁਤ ਧੁੰਦ ਆ ਬਾਈ।
ਹਾਂ, ਬਹੁਤ ਬਹੁਤ।
ਪਿੰਡ ਤੋਂ ਆਏ ਆ ਨਾ ਅਸੀਂ, ਮਤਲਬ ਓਵਰਟੇਕ ਕਰਦੇ ਤੇ ਗੱਡੀ ਦਿਖਦੀ ਨਹੀਂ ਸੀ ਮੂਹਰੇ।
ਅਸੀਂ ਆਪਾਂ ਵੀ ਹਾਂ ਦਿਖਦੀ ਹੁੰਦੀ ਗੱਡੀ।
ਸੜਕ ਦੇਖ ਲੈ ਤੇ ਕਿਵੇਂ ਭੱਜੀ ਹੋਈ, ਜਿਵੇਂ ਮੀਂਹ ਪਿਆ ਹੁੰਦਾ ਇਹ ਲੈ।
ਹੌਲੀ ਹੌਲੀ ਆ ਰਹੇ। ਹਾਂ ਹਲੇ।
ਠੰਡ ਤਾਂ ਬਾਈ ਪੈਣੀ ਆ ਹੁਣ, ਆਏ ਉੱਧਰ ਨੂੰ ਦਿਖਾਣ ਦੇ। ਬਾਕੀ ਆਪਣੀਆਂ ਦੋ ਗੱਡੀਆਂ ਆਪਣੀਆਂ ਏ, ਤੇ ਬਾਕੀ ਇੱਧਰ ਰੁੜਕੀ ਵਾਲੇ ਵੀ ਆ ਗਏ ਮੁੰਡੇ, ਇਹਨਾਂ ਦੇ ਉਦਣ ਕਾਈ ਬਣਾ ਕੇ ਆਂਦੀ ਸੀ।
ਉਹ ਵੀ ਆਇਆ ਹੁਣ।
ਉਹ ਯਾਰ ਬਾਈ ਭੈਣੀ ਵਾਲਿਆਂ ਨੇ ਲੇਟ ਕਰਾਇਆ, ਮੈਂ 7 ਵਜੇ ਪੂਰੇ ਭੈਣੀ ਖੜਾ ਤਾ, ਪੂਰੇ 7 ਵਜੇ। ਹੈਂ, ਭੈਣੀ ਵਾਲੇ ਮੁੰਡਿਆਂ ਲੇਟ ਕਰਾਤਾ।
ਆਲੇ ਗੱਡੀਆਂ ਤੋਂ ਬਿਨਾਂ ਝੰਡਿਆਂ ਤੋਂ ਆ ਰਹੀਆਂ।
ਓਏ ਆਂਦਾ ਕੋਈ ਗੱਲ ਨਹੀਂ।
ਆ
ਇੱਧਰ ਰੁੜਕੀ ਵਾਲੇ ਆ ਗਏ ਮੁੰਡੇ। ਠੀਕ ਹੈ, ਇਹਨੂੰ ਵੀ ਲਿਆਉਣਾ ਇੰਦਰੀ ਨੂੰ। ਅੱਛਾ ਠੀਕ ਹੈ ਜੀ। ਆਹ ਆਪਣੇ ਬੰਦੇ ਖੜੇ ਇੱਧਰ। ਸਤਿ ਸ਼੍ਰੀ ਅਕਾਲ ਜੀ।
ਆ ਬਾਈ ਸਾਡੇ ਪਿੰਡ ਦੇ ਜਵਾਨ ਆ ਇਹ। ਇੱਕ ਡੀਸੀ ਖੜਾ ਗਾ। ਹੈਲੋ।
ਡੀਸੀ ਉਹ
ਕੀ ਹਾਲ ਆ?
ਹੋਰ ਵੀਰ ਪੂਰੇ, ਮੈਂ ਤਾਂ 7 ਵਜੇ ਪੂਰੇ ਰੈਡੀ ਦਾ, ਮੈਨੂੰ ਭੈਣੀ ਵਾਲੇ ਨੇ ਲੇਟ ਕਰਾ ਦਿੱਤਾ।
ਆ ਗਏ ਬੰਦੇ ਹੁਣ।
ਲੈ ਬਾਈ ਡੀਸੀ ਮਿਲ ਭਾਈ।
ਹਾਂ ਹੁਣ ਤਾਂ ਤਿੰਨ ਗੱਡੀਆਂ
ਗੱਡੀਆਂ ਗਾਹਾਂ ਮੰਗਾਉਣੀਆਂ ਸਤਿ ਸ਼੍ਰੀ ਅਕਾਲ ਜੀ। ਗੱਡੀਆਂ ਗਾਹਾਂ ਮੰਗਾਓ।
ਹੋਰ ਕਿਵੇਂ
ਉਹ ਖੜੀਆਂ
ਨਾ ਨਾ ਨਾ, ਇੱਥੇ ਮੂੰਹ ਲਾ ਥੱਲੇ।
ਡੀਸੀ ਭਾਈ ਸਪੈਸ਼ਲ ਪੁੱਜਿਆ।
ਵੀਡੀਓ ਬਣਨੀ ਆ।
ਓਕੇ, ਲਾ ਦੇ, ਕੋਈ ਨਹੀਂ, ਲਾ ਦੇ, ਦਰਸ਼ਨ
ਹਾਂ, ਮੜੀਆਂ ਗਾਹਾਂ ਮੰਗਾ ਲਓ ਗੱਡੀਆਂ। ਐਂ ਸਾਈਡ ਤੇ ਲਾਈ ਜਾਓ।
ਇਹ ਆ ਬਾਈ ਗੁਰਦੁਆਰਾ।
ਕਰਾ ਦੀ ਇੱਕ ਵਾਰ ਸਾਰੀ ਸੰਗਤਾਂ ਦੇ। ਹੋ ਗਈਆਂ ਬਾਈ 60-70 ਗੱਡੀਆਂ ਹੋ ਗਈਆਂ, ਤੇ ਤਕਰੀਬਨ ਗੱਡੀ ਦਾ 200 ਦਾ ਆਪਣਾ ਆਈਡੀਆ ਵੀ 200 ਹੋ ਜੂਗੀ ਹੈ। ਵੈਸੇ 200 ਬਾਅਦ ਤੇ ਉਹੀ ਗੱਲ ਆ ਗਈ ਨਾ, ਫਿਰ ਡਿੱਕਣਾ ਪੈਣਾ ਅੱਗੇ ਹੈ, ਕਿਉਂਕਿ ਘੰਟਾ ਹੋਰ ਲੇਟ ਹੋ ਜੂਗੇ ਫਿਰ। ਬਾਕੀ ਛੱਡ ਕੇ ਵੀ ਨਹੀਂ ਜਾ ਸਕਦੇ ਹੈਂ, ਅੱਧਾ ਕੁ ਘੰਟਾ ਤਕਰੀਬਨ ਹੋਰ ਮੇਰੇ ਹਿਸਾਬ ਨਾਲ ਲੱਗੇ ਜਾਣਾ ਇੱਥੇ ਹੈਂ, ਕਿਉਂਕਿ ਆਹੀ ਟਾਈਮ ਹੈ ਉੱਠਣੇ ਦਾ ਪਿੰਡ ਵਾਲਿਆਂ ਦਾ ਹੈਂ, ਠੰਡ ਦਾ ਟਾਈਮ ਆ। ਅਗਲਾ ਜਿਹੜਾ ਕਰਦਾ ਵੀ ਹੈ ਨਾ, ਸਾਜਰੇ ਹੀ ਉੱਠਦਾ, ਕੱਖ ਕੰਡਾ ਕਰਕੇ ਫਿਰ ਪੈ ਜਾਂਦਾ ਇੱਕ ਵਾਰ। ਜਿਹੜੇ 3-4 ਵਜੇ ਵੀ ਉੱਠਦੇ ਆ ਨਾ, ਡੰਗਰਾਂ ਡੁੰਗਰਾਂ ਦਾ ਕਰਦੇ ਆ, ਦੁਬਾਰਾ ਸੌਂ ਜਾਂਦਾ ਅਗਲਾ ਵੀ ਚੱਲ 9 ਵਜੇ ਪਹੁੰਚ ਜੂਗੇ।
ਹੂੰ।
ਇੱਕ ਜਿਹੜੇ ਨੇ ਹੁਣ ਆਪਾਂ ਨੂੰ ਤਾਂ ਐ ਟੈਨਸ਼ਨ ਤੀ, ਆਪਾਂ ਨੇ ਹੋਰ ਵੀ ਠਾਲਣੇ ਤੇ ਹੋਰਾਂ ਨੂੰ ਫੋਨ ਕਰਨਾ ਦਾ, ਆਪਾਂ ਨੂੰ ਤਾਂ ਹੁਣ 4 ਵਜੇ ਦਾ ਉੱਠਿਆ ਮੈਂ 4:30 ਦਾ, ਹੈਂ। ਹੁਣ ਜਿੱਕਣਾ ਨੇੜੇ ਦੇ ਪਿੰਡਾਂ ਵਾਲੇ ਆ, ਉਹਨਾਂ ਨੂੰ ਪਤਾ ਵੀ ਅਸੀਂ 10 ਮਿੰਟ 'ਚ ਪਹੁੰਚ ਜਾਣਾ ਉੱਥੇ, ਹੈਂ। ਉਹਨਾਂ ਨੇ ਉਹੀ 8 ਵਜੇ ਦੇ ਅਲਾਰਮ ਲਾਏ ਵੇ ਆ। ਚੱਕਰ ਆ ਇਹ। ਬਾਕੀ ਤੁਹਾਨੂੰ ਉੱਥੇ ਆ ਕੇ ਦਿਖਾਉਂਦੇ ਬਾਈ, ਅੱਜ ਪੂਰਾ ਇਕੱਠ ਆ ਪੂਰੇ ਭਾਰਤ ਦਾ, ਮਹਾਪੰਚਾਇਤ ਜਿਹੜੀ ਪੂਰੇ ਭਾਰਤ ਦੇ ਕਿਸਾਨ ਆਣਗੇ। ਤੇ ਆਈਡੀਆ ਤਾਂ ਉੱਥੇ ਬਹੁਤ ਆ ਵੀ ਬੜੀਆਂ ਸਟੇਜਾਂ ਲੱਗੀਆਂ ਵੀ ਘੱਟੋ ਘੱਟ 50,000 ਲੱਖ ਬੰਦਾ ਹੋਊਗਾ। ਬਾਕੀ ਜਾ ਕੇ ਪਹੁੰਚ ਕੇ ਜੋ ਵੀ ਹੋਏ ਹਾਲਾਤ ਦੇਖਦੇ ਆ। ਬਾਕੀ ਬਈ ਜਿਹੜੇ ਵੀਡੀਓ ਦੇਖਦੇ ਆ, ਜਿਨ੍ਹਾਂ ਨੇ ਅੱਜ ਵੀ ਦੇਖਣੀ ਜਾਂ ਕੱਲ੍ਹ ਨੂੰ, ਜ਼ਰੂਰ ਉੱਥੇ ਪਹੁੰਚੋ, ਕੋਈ ਚੱਕਰ ਨਹੀਂ। ਜ਼ਰੂਰੀ ਨਹੀਂ ਵੀ ਅੱਜੇ ਖਤਮ ਹੋ ਜਾਣਾ ਧਰਨਾ। ਅੱਜ ਮਹਾਂ ਪੰਚਾਇਤ ਆ, ਕੋਈ ਗੱਲ ਨਹੀਂ ਜੇ ਅੱਜ ਨਹੀਂ ਪਹੁੰਚ ਸਕਦੇ, ਹੱਥ ਜੋੜ ਕੇ ਇਹੀ ਬੇਨਤੀ ਆ ਸਾਨੂੰ ਵੀ ਕੱਲ੍ਹ ਨੂੰ ਪਹੁੰਚੋ, ਪਰਸੋਂ ਨੂੰ ਪਹੁੰਚੋ, ਜਿੱਦਣ ਤੁਹਾਡਾ ਟਾਈਮ ਲੱਗਦਾ ਜ਼ਰੂਰ ਗੇੜਾ ਮਾਰ ਕੇ ਆਓ ਬਾਈ।
ਬਾਰੀਆਂ ਬਾਹਰ ਜਿਹੜਾ ਉੱਥੇ ਬੰਨੀ ਹੋਈ ਆ ਦਿੱਲੀ ਵਾਸਤੇ।
ਹਾਂ, ਆਪਣੇ ਪਿੰਡਾਂ ਦੀਆਂ ਬਾਰੀਆਂ ਬੰਨ੍ਹ ਲਓ ਯਾਰ। ਕਿਆ ਯਾਰ, ਪਾਰਟੀਆਂ ਪਿੱਛੇ ਵੀ ਤਾਂ ਆਪਾਂ ਝੰਡੇ ਚੱਕੀ ਫਿਰਦੇ ਆ।
ਹਾਂ।
ਇਹੀ ਕਿਸੇ ਪਾਰਟੀ ਦਾ ਹੁੰਦਾ, ਆਪਣੇ ਪਾਰਟੀ ਦਾ ਕੋਈ ਅਹੁਦਾ ਨਾ ਹੋਵੇ ਤੇਰੇ ਪਾਸ ਕੁਛ ਨਹੀਂ, ਆਪਾਂ ਮੂਹਰੇ ਫਿਰਦੇ ਝੰਡੇ ਚੱਕੀ ਪਾਰਟੀਆਂ ਵਾਸਤੇ, ਹੈਂ।
ਹੂੰ।
ਇੱਥੇ ਤਾਂ ਆਪਦੇ ਵਾਸਤੇ ਆ ਨਾ, ਉੱਥੇ ਕਿਸੇ ਵਾਸਤੇ ਵੋਟਾਂ ਮੰਗਣੀਆਂ, ਉੱਥੇ ਆਪਾਂ ਆਪਦੇ ਪੱਲੇ ਤੋਂ ਖਰਚਾ ਵੀ ਕਰਦੇ, ਗੱਡੀਆਂ ਵੀ ਲੈ ਕੇ ਜਾਂਦੇ ਆ ਰੈਲੀਆਂ 'ਚ, ਹੈਂ। ਇੱਥੇ ਆਪਣੀਆਂ ਜ਼ਮੀਨਾਂ ਵਾਸਤੇ ਜਿੱਥੇ ਤੁਸੀਂ ਸਾਰੀ ਉਮਰ ਰੋਟੀ ਖਾਧੀ ਆ, ਹੈਂ, ਬੁੜਿਆਂ ਨੇ ਜਿਹੜੀਆਂ ਬਜ਼ੁਰਗਾਂ ਨੇ ਹਲਾਂ ਨਾਲ ਵਾਹ ਵਾਹ ਕੇ ਬਲਦਾਂ ਨਾਲ ਜ਼ਮੀਨਾਂ ਬਣਾਈਆਂ, ਉਹ ਜ਼ਮੀਨਾਂ ਦੀ ਲੜਾਈ ਆ ਬਾਈ। ਜੇ ਸਾਂਭ ਲੂਗੇ ਚੰਗੇ ਰਹੋਗੇ। ਹੁਣ ਤੁਹਾਡੇ ਸਾਹਮਣੇ ਹੀ ਆ, 25-30 ਹਜ਼ਾਰ ਏਕੜ ਤਾਂ ਪੰਜਾਬ ਦੀ ਆਹ ਜਿਹੜਾ ਨਵੇਂ ਭਾਰਤਮਾਲਾ ਵਾਲੇ ਰੋਡ ਬਣੇ ਆ, ਇਹਦੇ ਵਿੱਚ ਦੱਬੀ ਗਈ, ਹੈਂ।
ਇੱਕ ਨਵਾਂ ਮੁੱਦਾ ਬਾਈ ਸਾਹਮਣੇ ਆ ਗਿਆ ਆਹ ਆਪਣਾ।
ਇੱਕ ਨਵਾਂ ਮੁੱਦਾ ਬਈ ਆਪਣੀ ਸਰਹੰਦ ਨਹਿਰ ਆ, ਸਰਹੰਦ ਕਨਾਲ ਆ, ਰੋਪੜ ਤੋਂ ਸਤਲੁਜ ਦਰਿਆ ਚੋਂ ਨਿਕਲਦੀ ਆ, ਉਹ ਰਾਜਸਥਾਨ ਤੱਕ ਜਾਂਦੀ ਆ,
ਦੱਸ ਭਾਈ। ਹਾਂ, ਜਿਹੜੇ ਆਪਣੇ ਨਾਲ ਜਿਹੜੇ ਸਾਡੇ ਪਿੰਡ ਬਾਈ ਜਾਣਦਾ ਹੀ ਆ, ਸਾਡੇ ਪਿੰਡ ਨਾਲ ਜਿਹੜੀ ਚੱਲਦੀ ਨਹਿਰ
ਚਮਕੌਰ ਸਾਹਿਬ ਨੂੰ ਲੰਘਦੀ ਆ। ਹਾਂ, ਉਹ ਬਾਈ ਕੱਚੀ ਦੀ ਪਹਿਲਾਂ ਨਹਿਰ ਹੈ, ਤੇ ਉਹਨੂੰ ਪੱਕੀ ਕਰਨ ਲੱਗੇ ਆ।
ਹਾਂ
ਪੱਕੀ ਵੀ ਇਹੋ ਜਿਹੇ ਤਰੀਕੇ ਨਾਲ ਕਰਨ ਲੱਗੇ ਜਿੱਕਣਾ ਅੱਗੇ ਪਹਿਲੀਆਂ ਪੱਕੀਆਂ ਨਹਿਰਾਂ ਏ, ਉਹ ਸਿਰਫ ਇੱਟਾਂ ਲੱਗੀਆਂ ਵੀ ਆ, ਉਹਨਾਂ 'ਚ ਪਾਣੀ ਰਿਸੀ ਜਾਂਦਾ ਏ, ਮਤਲਬ ਜਿਹੜੇ ਕੰਢਿਆਂ ਤੇ ਦਰਖਤ ਦਰੁਖਤ ਆ ਸੇਮ ਰਹਿੰਦੀ ਆ, ਹੈਂ।
ਹਾਂ, ਕੱਲੀਆਂ ਇੱਟਾਂ ਰਿਸ ਜਾਂਦਾ। ਹਾਂ। ਹੂੰ
ਇਹਦੇ ਵਿੱਚ ਇਹਨਾਂ ਨੇ ਕੀ ਕਰਨਾ, ਇੰਨੀ ਮੋਟੀ ਦਾ ਲੇਅਰ ਘੱਟੋ ਘੱਟ 7-8 ਇੰਚ ਦੀ ਤਾਂ ਪਹਿਲਾਂ ਪਾਣੀ ਆ ਕੰਕਰੀਟ ਦੀ, ਠੀਕ ਆ, ਉਹਦੇ ਉੱਤੇ ਪਾਣਾ ਲਿਫਾਫਾ, ਐਡੀ ਮੋਟੀ ਤਰਪਾਲ ਹੁੰਦੀ ਜਿਹੜੀ, ਉਹਦੇ ਉੱਤੇ ਫੇਰ ਕੰਕਰੀਟ ਪਾਣਾ।
ਹੂੰ। ਆਹੋ, ਕੱਲ ਮੈਂ ਇੱਕ ਦੇਖੀ ਨਿਊਜ਼ ਚੈਨਲ ਦਿਖਾਉਂਦਾ ਬਾਈ, ਲਿਫਾਫਾ ਪਿਆ ਕਹਿੰਦਾ।
ਹਾਂ, ਉਹ ਚੱਕ ਵੀ ਨਹੀਂ ਸਕਦੇ ਯਾਰ ਆਪਾਂ, ਇੰਨਾ ਹੈਵੀ ਉਹ ਮਸ਼ੀਨਾਂ ਨਾਲ ਪੈਣਾ ਉਹ, ਹੈਂ।
ਹਾਂ ਹਾਂ,
ਉਹ ਦੇਖ ਲਾ ਤੂੰ, ਉਹਨੇ ਸਲਾਬ ਵੀ ਨਹੀਂ ਜਾਣ ਦੇਣੀ ਥੱਲੇ। ਜਿਹੜੇ ਆਪਣੇ ਪਾਣੀ ਦੇ ਲੈਵਲ ਆਪਣੇ ਸਾਡੇ ਪਿੰਡ ਬਾਈ 20-25 ਫੁੱਟ ਤੇ ਪਾਣੀ ਹੈ ਇਸ ਟਾਈਮ, ਹੈਂ।
ਜਮਾ ਵੀ ਨਹੀਂ ਜਾਣਦਾ ਨੇ। ਉਹ ਵੀ ਤਾਂ ਹੀ ਯਾਰ,
ਉਹ ਕਾਹਦੇ ਕਰਕੇ ਆ? ਉਧਰ ਦਰਿਆ ਪੈਂਦਾ ਏ, ਉਧਰ ਨਹਿਰ ਪੈਂਦੀ ਆ, ਹੈਂ।
ਇੱਧਰ ਨਾ ਨਹਿਰ ਪੈਂਦੀ।
ਉਹ ਸੇਮ ਰਹਿੰਦੀ ਆ ਧਰਤੀ 'ਚ, ਪਾਣੀ ਦਾ ਲੈਵਲ ਉੱਚਾ ਰਹਿੰਦਾ ਏ। ਤੇ ਜਿੱਦਣ ਇਹ ਕੰਮ ਹੋ ਗਿਆ, ਧਰਤੀ 'ਚ ਪਾਣੀ ਜਾਣਾ ਨਹੀਂ ਸੇਮ ਦਾ। ਤੇ ਵੀ ਜੇ ਤੁਸੀਂ ਕਰਨੀ ਯਾਰ, ਜੇ ਤੁਸੀਂ ਕਹਿੰਦੇ ਆ ਪੱਕੀ ਕਰਨੀ, ਸਫਾਈ ਕਰ ਦਿਓ ਯਾਰ, ਕੰਢੇ ਕਰ ਦਿਓ ਇਕੱਲੇ, ਹਾਂ, ਬੰਨ ਪੱਕੇ ਕਰ ਦਿਓ, ਟੁੱਟਣ ਦੀ ਟੈਨਸ਼ਨ ਆ ਜੇ।
ਹਾਂ, ਕੱਲੇ ਕੰਢੇ ਪਰ ਕਰਦਾ, ਸਾਨੂੰ ਜ਼ਿਆਦਾ ਦਿੱਕਤ ਹੈ ਜੇ। ਹਾਂ,
ਵੈਸੇ ਕਦੇ ਟੁੱਟਦੀ ਨੀ, ਨਹਿਰ ਬਹੁਤ ਚੌੜੀ ਆ ਉਹ, ਹੈਂ।
ਇਹ ਨੀ ਟੁੱਟਦੀ ਕਦੇ ਯਾਰ,
ਤੇ ਡੂੰਘੀ ਕਰ ਦਿਓ, ਕੰਢੇ ਪੱਕੇ ਕਰ ਦਿਓ ਯਾਰ, ਆਹ ਤਾਂ ਮਾਰਨੇ ਨੂੰ ਹੋਏ ਪਏ ਜਮਾਂ। ਉੱਥੇ ਪੰਜਾਬ ਦਾ ਕਿਆ ਫਾਇਦਾ ਏ?
ਜਮਾ ਹੀ ਬਾਈ,
ਕੋਈ ਫਾਇਦਾ ਹੈਗਾ ਪੰਜਾਬ ਦਾ? ਹੈਂ, ਪੈਸਾ ਪੰਜਾਬ ਦਾ ਲੱਗਣਾ ਏ, ਵੱਧ ਤੋਂ ਵੱਧ ਸੈਂਟਰ ਲਾ ਦੂੰਗੀ, ਅੱਧਾ ਅੱਧਾ ਤਾਂ ਪੰਜਾਬ ਹੀ ਲਾਊਂਗਾ, ਚਾਹੇ 20 ਪੈਸੇ ਲਾਏ ਪੰਜਾਬ ਨੇ, ਪਰ ਪੰਜਾਬ ਨੂੰ ਤਾਂ ਨਹੀਂ ਫਾਇਦਾ ਉਹਦਾ ਕੋਈ ਵੀ, ਹੈਂ।
ਕੋਈ ਫਾਇਦਾ ਨਹੀਂ, ਪੂਰਾ ਨੁਕਸਾਨ ਆ ਸਾਨੂੰ। ਹੂੰ। ਨਾ।
ਸਿੱਧਾ ਪਾਣੀ ਜਾਣਾ, ਜੇ ਰੋਪੜ ਤੇ ਸਮਝ ਲਓ 100 ਲੀਟਰ ਪਾਇਆ ਤਾਂ ਉਹ ਚਾਹੁੰਦੇ ਆ ਵੀ 100 ਹੀ ਸਿਰੇ ਪਹੁੰਚੇ, ਵੀ ਰਸਤੇ 'ਚ ਕੁਛ ਨਾ ਮਿਲੇ ਇਹਨਾਂ ਨੂੰ।
ਪਹਿਲਾਂ ਭਾਖੜਾ, ਆਪਣਾ ਭਾਖੜਾ ਡੈਮ ਹੋ ਗਿਆ ਨੰਗਲ ਵਾਲਾ, ਹੈਂ, ਉਹਦਾ ਪ੍ਰਬੰਧ ਆ ਜਿੰਨਾ ਉੱਥੇ ਸਾਰੇ ਬਾਈ ਗੁਜਰਾਤੀ ਬਿਠਾਲ ਤੇ ਲਿਆ ਕੇ ਸਾਰਾ ਪਹਿਲਾਂ ਪੰਜਾਬ ਦੇ ਆਪਣੇ ਇੱਧਰ ਆਫੀਸਰ ਤੇ ਪੰਜਾਬ ਸਰਕਾਰ ਕੋਲੇ ਉਹਦਾ ਸਾਰਾ ਪ੍ਰਬੰਧ ਤਾ, ਉਹ ਸਾਰਾ ਸੈਂਟਰ ਨੇ ਆਪਣੇ ਹੱਥ 'ਚ ਲੈ ਲਿਆ। ਜਿੰਨੇ ਅਫਸਰ ਆ ਉਹ ਸਾਰੇ ਉਹਨਾਂ ਨੇ ਆਪਦੇ ਲਾ ਲਏ। ਤੇ ਉਹ ਤੋਂ ਇਲਾਵਾ ਪਾਣੀਆਂ ਦਾ ਪਿੱਛੇ ਰਹਿ ਕੀ ਗਿਆ, ਢਾਈ ਦਰਿਆ ਏ, ਹੈਂ, ਉਹ ਵੀ ਨਹਿਰਾਂ ਕੱਢ ਕੱਢ ਕੇ ਇਹਨਾਂ ਨੇ ਇੱਦਾਂ ਪਾਣੀ ਲੈ ਜਾਣਾ। ਪੰਜਾਬ ਕੋਲ ਤਾਂ ਪਹਿਲਾਂ ਹੀ ਪਾਣੀ ਨਹੀਂ ਹੈਗਾ। ਪਾਣੀ ਕਦੇ ਬਾਈ, ਪਾਣੀ ਪੀਣੇ ਵਾਲੇ ਪਾਣੀ ਦਾ ਰੌਲਾ ਹੈ। ਪਾਣੀ ਕਦੇ ਨਹੀਂ ਮੁੱਕਦਾ, ਮੁੱਕਣਾ ਧਰਤੀ 'ਚ। 70% ਪਾਣੀ ਆ। ਪਾਣੀ ਜਿਹੜਾ ਪੀਣੇ ਵਾਲਾ ਪਾਣੀ, ਉਹਦਾ ਲੈਵਲ ਡੂੰਘਾ ਜਾਣਾ ਹੁਣ, ਕਿਉਂਕਿ ਪੰਜਾਬ ਦੇ 12,500 ਪਿੰਡ ਆ, ਉਹਦੇ ਵਿੱਚੋਂ ਮੈਂ ਕਹਿੰਦਾ 1000 ਪਿੰਡ ਵੀ ਇੱਦਾਂ ਦਾ, 1000 ਪਿੰਡ ਮਸਾਂ ਹੋਣਾ ਜਿਹੜਾ ਦਾ ਪਾਣੀ ਪੀਣ ਯੋਗ ਆ, ਵੀ ਜਿਹਨੇ ਸਮਰਸੀਬਲ ਦਾ ਬੋਰ ਕਰ ਲਿਆ, ਪਾਣੀ ਪੀ ਸਕਦੇ ਆ, ਹੈਂ। ਪਾਣੀ ਪੀਣ ਦੇ ਲਾਇਕ ਨਹੀਂ ਬਾਈ ਰਹਿਣੇ ਹੈਗੇ। ਇਹੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਬਾਈ, ਆਪਣੇ ਵਾਸਤੇ ਲੜਨਾ, ਪਾਰਟੀਆਂ ਵਾਸਤੇ ਬਥੇਰਾ ਲੜ ਲਏ, ਆਪਣੇ ਵਾਸਤੇ ਲੜ ਲਓ, ਚੰਗੇ ਰਹੋਗੇ। ਥੋੜ੍ਹੀ ਅਗਲੇ 10-20 ਸਾਲ ਚੰਗੇ ਲੰਘ ਜਾਓਗੇ। ਮਤਲਬ ਲੜੇ ਬਿਨਾਂ ਤਾਂ ਪੰਜਾਬ ਦਾ ਕੋਈ ਹੱਲ ਏ ਨਹੀਂ। ਲੜਨਾ ਬਾਈ ਪੰਜਾਬੀਆਂ ਦੇ ਖੂਨ 'ਚ ਆ, ਹੈਂ। ਤੇ ਮਤਲਬ ਜਿਵੇਂ ਕਹਿੰਦੇ ਹੁੰਦੇ ਆ ਵੀ ਪੰਜਾਬ ਨੂੰ ਤਾਂ ਨਿੱਤ ਨਵੀਆਂ ਮੁਹਿੰਮਾਂ ਏ, ਹੈਂ। ਮਤਲਬ ਹਾਂ, ਤੇ ਉਹਦੇ ਵਾਸਤੇ ਆ, ਚਾਹੇ ਉਹ ਕਿਸਾਨੀ ਦੀ ਲੜਾਈ ਆ, ਚਾਹੇ ਬਾਈ ਮਜ਼ਦੂਰ ਭਾਈਚਾਰੇ ਦੀ ਆ, ਮਜ਼ਦੂਰ ਭਾਈਚਾਰੇ ਦੀਆਂ ਬਰਾਬਰ ਮੰਗਾਂ ਏ, ਹੈਂ, ਚਾਹੇ ਕਾਰਪੋਰੇਟ ਸਿਸਟਮ ਦੀ ਲੜਾਈ ਆ।
ਸੰਘਰਸ਼ ਲੜਨੇ, ਸੰਘਰਸ਼ ਕਰਨਾ ਹੀ ਪੈਣਾ ਹੁਣ ਤਾਂ।
ਕਾਰਪੋਰੇਟ ਸਿਸਟਮ ਦੇਖ ਲਓ, ਕਿੱਡੇ ਕਿੱਡੇ ਮਾਲ ਬਣ ਗਏ, ਸਾਰੀ ਦੁਕਾਨਦਾਰੀ, ਸ਼ਹਿਰੀ ਵਰਗ ਸਾਰੀ ਖਤਮ, ਹੈਂ। ਅੱਜ ਨਹੀਂ, ਤੁਸੀਂ ਹਾਲਾਤ ਹੁਣੇ ਦੇਖ ਲਓ ਕੀ, ਅੱਜ ਦੇ 5 ਸਾਲ ਬਾਅਦ ਹਾਲਾਤ ਕੀ ਹੋਣੇ ਆ। ਤੁਸੀਂ ਪਿਛਲੇ 5 ਸਾਲ ਕੱਢ ਕੇ ਦੇਖ ਲਓ, ਕਿਹੜੇ ਮਾਲ ਤੇ ਕਿੰਨੇ ਕੁ ਤੇ ਆਪਣੇ ਛੋਟੇ ਸ਼ਹਿਰਾਂ ਵਿੱਚ, ਬੜਿਆਂ 'ਚ ਹੈਗੇ ਤੇ ਛੋਟੇ ਸ਼ਹਿਰਾਂ ਵਿੱਚ ਕਿੰਨੇ ਕੁ ਮਾਲ ਹੁੰਦੇ ਤੇ 5 ਸਾਲ ਪਹਿਲਾਂ ਅੱਗੇ, ਹੈਂ?
ਆਪਣੇ ਰੋਪੜ ਕਿੰਨੇ ਦੇ ਦੱਸੇ ਮੈਨੂੰ।
ਰੋਪੜ ਦੇਖ ਲੈ ਕਿੰਨੇ ਖੁੱਲ੍ਹ ਗਏ ਹੁਣ।
ਕਿੰਨੇ ਖੁੱਲ੍ਹ ਗਏ ਹੁਣ ਦੇਖ ਲੈ।
ਉਹਨੇ ਸਾਰੀ ਦੁਕਾਨਦਾਰੀ ਖਤਮ ਕਰਨੀ ਆ। ਜਿਹੜੇ ਕਹੀ ਜਾਂਦੇ ਨਾ ਇਕੱਲੇ ਕਿਸਾਨ ਨੇ ਤਾਂ ਬਈ ਧਰਨੇ ਲਾ ਲਾ ਬੈਠੀ ਜਾਂਦੇ ਆ, ਤੁਹਾਨੂੰ ਉਦੋਂ ਪਤਾ ਲੱਗਣਾ ਵੀ ਕਿਸਾਨ ਸਹੀ ਕਹਿੰਦੇ ਤੇ ਜਿਹੜੇ ਲੜਦੇ ਤੇ ਮੂਹਰੇ, ਹੈਂ, ਜਦੋਂ ਆਪਦੇ ਤੇ ਆਣੀ ਆ ਤੁਹਾਡੇ ਤੇ, ਹੈਂ। ਤਾਂ ਇਹ ਤੋਂ ਚੰਗਾ ਬਾਈ ਉਹ ਟਾਈਮ ਆਉਣ ਤੋਂ ਪਹਿਲਾਂ, ਮਤਲਬ ਹੁਣ ਜਿਵੇਂ ਕਿਸੇ ਦੁਕਾਨ ਤੀ ਯਾਰ ਸ਼ਹਿਰ ਦੇ ਵਿੱਚ ਅੱਗੇ, ਉਹਦੀ ਪੀੜ੍ਹੀ ਦਰ ਪੀੜ੍ਹੀ ਉਹੀ ਦੁਕਾਨ ਤੇ ਉਹਨਾਂ ਮੁੰਡਾ ਬਹਿ ਗਿਆ, ਪੋਤਾ ਬਹਿ ਜੂ ਆ ਕੇ, ਉੱਥੇ ਹੀ ਚੱਲੀ ਜਾਣਾ ਦਾ ਕੰਮ।
ਜਿਹੜਾ ਆਪਾਂ ਚਲੀ ਜਾਂਦੇ ਆ, ਆਪਾਂ ਉਹਦੇ ਸੌਦੇ ਲੈਂਦੇ ਆ,
ਉਹਨਾਂ ਨੂੰ ਟੈਨਸ਼ਨ ਤਾਂ ਨਹੀਂ, ਚਾਹੇ ਕੋਈ ਜੌਬ ਲੱਗੇ ਨਾ ਬੱਚਾ, ਉਹਨਾਂ ਦਾ ਮਤਲਬ ਸੈਟਅਪ ਬਣਿਆ ਵਾ ਤਾਂ ਅੱਗੇ ਅੱਗੇ, ਹੈਂ। ਤੇ ਜੇ ਤੁਹਾਡੀਆਂ ਦੁਕਾਨਦਾਰੀ ਤੁਹਾਡੀ ਖਤਮ ਹੋ ਗਈ, ਹੈਂ, ਫਿਰ ਤੁਸੀਂ ਬਾਈ ਧਰਨੇ ਲਾਣੇ ਆ, ਤੁਸੀਂ ਸਭ ਕੁਝ ਕਰਨਾ, ਪਰ ਪਿੱਛੇ ਖੜਨੇ ਵਾਲਾ ਬੰਦਾ ਨਹੀਂ ਰਹਿਣਾ, ਇਹ ਗੱਲ ਯਾਦ ਰੱਖਿਓ। ਹਾਂ, ਬਾਕੀ ਹੱਥ ਜੋੜ ਕੇ ਬਾਈ ਬੇਨਤੀ ਆ, ਪਹੁੰਚੋ ਵੱਧ ਤੋਂ ਵੱਧ ਆਪਣੇ ਨੇੜੇ ਤੇੜੇ, ਹਰੇਕ ਜ਼ਿਲ੍ਹਿਆਂ 'ਚ ਹੁਣ ਤਾਂ ਇਕੱਠ ਹੋ ਰਹੇ ਆ। ਜਿਹੜਾ ਉੱਥੇ ਨਹੀਂ ਜਾ ਸਕਦਾ ਯਾਰ, ਆਪਾਂ ਤਾਂ ਇੱਥੇ ਤਾਂ ਜਾ ਹੀ ਸਕਦੇ ਆ, ਆਪਣੇ ਲੋਕਲ ਇਕੱਠ ਹੁੰਦੇ ਆ ਜਿਹੜੇ ਯੂਨੀਅਨਾਂ ਦੇ, ਉੱਥੇ ਤਾਂ ਆਪਾਂ, ਕਿਉਂਕਿ ਜੇ ਤੁਸੀਂ ਪਿੰਡ ਵੀ ਕੋਈ ਆਪਣੇ ਜ਼ਿਲ੍ਹੇ 'ਚ ਵੀ ਇਕੱਠ ਕਰਦੀ ਆ ਯੂਨੀਅਨ, ਉੱਥੇ ਤੋਂ ਵੀ ਜਾਂਦਾ, ਉਹ ਵੀ ਸਰਕਾਰ ਕੋਲ ਸਾਰੇ ਡਾਟੇ ਜਾਂਦੇ ਆ, ਹੈਂ, ਸਾਰੀਆਂ ਉਹਨਾਂ ਦੀਆਂ CID ਦੀਆਂ ਰਿਪੋਰਟਾਂ ਸਾਰੀਆਂ ਜਾਂਦੀਆਂ ਵੀ ਕਿੰਨੇ ਕੁ ਬੰਦੇ ਨਿਕਲ ਰਹੇ ਆ, ਕਿੰਨੀ ਕੁ ਇਹਨਾਂ ਦੀ ਹਵਾ ਬਣ ਰਹੀ ਆ।
ਆਪਾਂ ਨੇ ਪਿੱਛੇ ਆਪਾਂ ਨੇ ਰੇਲਾਂ ਰੋਕੀਆਂ।
ਹਾਂ।
ਉੱਥੇ ਸਾਰੀ ਰਿਪੋਰਟ ਗਈ ਆਪਣੀ।
ਸਾਰੀ ਜਾਣੀ ਯਾਰ ਪਿੰਡ 'ਚ।
ਕੌਣ ਕੌਣ ਬੋਲਿਆ ਬੰਦਾ, ਸਭ ਰਿਪੋਰਟ ਗਈ ਆ ਉੱਥੇ ਸਿਰ ਤੱਕ।
ਅੱਗੇ ਸਰਕਾਰ ਦੇ ਸੀਆਈਡੀ ਤੰਤਰ ਇੰਨੇ ਕੁ ਤਕੜੇ ਆ ਨਾ ਇਹਨਾਂ ਦੇ, ਹੈਂ, ਜੇ ਤੂੰ ਕਿਤੇ ਅੱਜ ਦੇ ਟਾਈਮ 'ਚ ਪਿੰਡ 'ਚ 10 ਬੰਦੇ ਇਕੱਠੇ ਕਰਕੇ ਕਿਤੇ ਨਾਅਰੇ ਲਾਉਂਦਾ ਨਾ, ਵੀਡੀਓ ਬਣਦਾ, ਹੈਂ, ਉਹ ਤੇਰੀ ਹਰੇਕ ਚੀਜ਼ ਮਤਲਬ ਨੋਟ ਹੋਣੀ ਆ ਤੇਰੀ, ਹੈਂ। ਇਹ ਨਹੀਂ ਹੈਗਾ ਵੀ ਤੁਹਾਡਾ ਕੋਈ ਫਜ਼ੂਲ ਜਾਊਗਾ। ਤਾਂ ਮੈਂ ਕਹਿੰਦਾ ਚਾਹੇ ਨੇੜੇ ਤੇੜੇ ਹੋ ਗਿਆ ਬਾਈ, ਜਿੱਥੇ ਮਰਜ਼ੀ ਜ਼ਰੂਰ ਸ਼ਮੂਲੀਅਤ ਕਰੋ। ਤੇ ਬਾਕੀ ਹੁਣ ਆਸ਼ੀਰਵਾਦ ਲੈ ਕੇ ਗੁਰਦੁਆਰਾ ਸਾਹਿਬ ਤੋਂ ਬਾਈ ਕਾਫਲਾ ਬਾਅਦ ਤੋਰ ਦੇਣਾ ਆਪਾਂ ਨੇ 15-20 ਮਿੰਟ 'ਚ ਤਕਰੀਬਨ। ਬਾਕੀ ਇਧਰ ਮੁੰਡੇ ਪਹੁੰਚ ਗਏ ਆਪਣੇ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਪਤਾ ਹੀ ਹੈ ਕਿ ਅੱਜ 4 ਜੂਨ ਨੂੰ, 4 ਜਨਵਰੀ ਨੂੰ ਜਿਹੜੀ ਮਹਾ ਪੰਚਾਇਤ, ਮਹਾ ਕਾਫਲਾ ਜਿਹੜਾ ਸ਼ੰਭੂ ਬੁਲਾਇਆ ਹੋਇਆ ਜਗਜੀਤ ਸਿੰਘ ਡੱਲੇਵਾਲ ਜੀ ਨੂੰ, ਅੱਜ 40 ਦਿਨ, 40ਵਾਂ ਦਿਨ ਹੋ ਗਿਆ ਮਰਨ ਵਰਤ ਤੇ। ਸੋ ਅੱਜ ਅਸੀਂ ਰੋਪੜ ਜ਼ਿਲ੍ਹੇ ਤੋਂ, ਮੋਹਾਲੀ ਜ਼ਿਲ੍ਹੇ ਤੋਂ ਜਿਹੜਾ ਇੱਕ ਵੱਡੇ ਕਾਫਲੇ ਦੇ ਨਾਲ ਲੋਕ ਜਾਗਰੂਕ ਕਾਫਲਾ ਜਿਹੜਾ ਉਹ ਲੈ ਕੇ ਖਨੌਰੀ ਪਹੁੰਚਾਂਗੇ। ਡੱਲੇਵਾਲ ਸਾਹਿਬ ਨੇ ਕਿਹਾ, ਆਪ ਕਿਹਾ ਵੀ ਹਾਂ, ਮੈਂ ਸਾਰਿਆਂ ਦੇ ਦਰਸ਼ਨ ਕਰਨਾ ਚਾਹੁੰਦਾ। ਸੋ ਮੇਰੀ ਬੇਨਤੀ ਹੈ, ਕੋਈ ਅੱਗੇ ਪਿੱਛੇ ਵੀ ਮੇਰਾ ਭਰਾ ਰਹਿੰਦਾ ਤਾਂ ਕਾਫਲੇ 'ਚ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਕਿ ਆਪਾਂ ਰਲ ਮਿਲ ਕੇ ਸਾਰੇ ਇਕੱਠੇ ਹੋ ਕੇ ਡੱਲੇਵਾਲ ਸਾਹਿਬ ਕੋਲ ਚੱਲੀਏ, ਜਿਨ੍ਹਾਂ ਨੇ ਸਾਡੇ ਲਈ ਐਡਾ ਵੱਡਾ ਜਿਹੜਾ ਕਦਮ ਚੁੱਕਿਆ। ਆਰ ਪਾਰ ਦੀ ਲੜਾਈ ਹੈ ਜਿਹੜੀ, ਉਹ ਆਪਣੀ ਸ਼ੁਰੂ ਕਰ ਚੁੱਕੇ ਆ। ਅੱਜ 40ਵਾਂ ਦਿਨ ਹੋ ਗਿਆ ਆਰ ਪਾਰ ਦੀ ਲੜਾਈ ਲੱਗੇ ਨੂੰ। ਜੰਗ ਬਹੁਤ ਵੱਡੀ ਆ ਤੇ ਲੰਬੀ ਵੀ ਆ ਤੇ ਕੋਆਪਰੇਟਿਵ ਘਰਾਣੇ ਦੇ ਸੰਸਾਰ ਦੇ ਵਿਰੁੱਧ ਲੜਾਈ ਆ ਮਿੱਤਰੋ, ਕੋਈ ਛੋਟੀ ਮੋਟੀ ਲੜਾਈ ਨਹੀਂ ਹੈਗੀ। ਸੋ ਮੇਰੀ ਬੇਨਤੀ ਹੈ ਸਾਰਿਆਂ ਨੂੰ, ਮੇਰੇ ਜਿੰਨੇ ਵੀ ਸੱਜਣ ਵੀਰ ਆ ਸਾਰੇ ਪਹੁੰਚ ਚੁੱਕੇ ਆ ਪਿੱਛੇ ਤੱਕ, ਸੋ ਸਾਰੇ ਪਹੁੰਚਣ ਦੀ ਕਿਰਪਾਲਤਾ ਕਰੋ।
ਬਾਈ, ਜਿਹੜੇ ਮਤਲਬ ਅੱਜ ਵੀ ਨਹੀਂ, ਅਸੀਂ ਤਾਂ ਕਹਿੰਦੇ ਆ ਵੀ ਕੋਈ ਚਾਹੇ ਕੱਲ੍ਹ ਨੂੰ ਜਾਓ, ਪਰਸੋਂ ਜਾਓ, ਵੀ ਅੱਜ ਦਾ ਕੰਮ ਨਹੀਂ ਹੈ ਨਾ, ਧਰਨਾ ਲੰਬਾ ਚੱਲਣਾ।
ਕੋਈ ਸਾਰੇ ਪਰਿਵਾਰਕ ਰੁਝੇਵੇਂ ਹੁੰਦੇ ਆ, ਕਿਸੇ ਨੂੰ ਵਿਆਹ ਹੈ ਜਾਂ ਕਿਸੇ ਦੇ ਅਖੰਡ ਪਾਠ ਸਾਹਿਬ, ਕੱਲ੍ਹ ਨੂੰ ਦਸਵੇਂ ਪਾਤਸ਼ਾਹ ਜੀ ਦਾ ਗੁਰਪੁਰਬ ਵੀ ਹੈਗਾ।
ਹਾਜ਼ਰੀ ਲਵਾਓ, ਪਿੰਡਾਂ ਦੀਆਂ ਬਾਰੀਆਂ ਬੰਨ੍ਹ ਲਓ ਚਾਹੇ।
ਆਪਣੀ ਆਪਣੀ ਜਿਹੜੀ ਖਨੌਰੀ ਜੇ ਅੱਜ ਨਹੀਂ ਜਾ ਸਕਦੇ ਤਾਂ ਕੱਲ੍ਹ, ਪਰਸੋਂ, ਚੌਥੇ ਜ਼ਰੂਰ ਜਾਣ ਦੀ ਜਿਹੜੀ ਖੇਚਲਾ ਕਰੋ, ਤਾਂ ਕਿ ਆਪਾਂ ਸਾਰੇ ਜਾਣੇ ਰਲ ਮਿਲ ਕੇ ਇਹ ਜਿਹੜੀ ਸੁੱਤੀ ਪਈ ਹੈ ਸਰਕਾਰ, ਇਹਨੂੰ ਜਗਾ ਸਕੀਏ। ਸੋ ਇਹੀ ਮੇਰੀ ਬੇਨਤੀ ਆ, ਸਾਰੇ ਜਾਣੇ ਪਹੁੰਚਣ ਦੀ ਕਿਰਪਾਲਤਾ ਕਰੋ।
ਠੀਕ ਆ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਸਭ ਨੂੰ ਪਤਾ ਖਨੌਰੀ ਵਿਖੇ 4 ਤਰੀਕ ਦੀ ਜੋ ਮਹਾਰੈਲੀ ਰੱਖੀ ਹੋਈ ਆ, ਮੋਰਿੰਡੇ ਤੋਂ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਕਾਫਲਾ ਜਾ ਰਿਹਾ। ਸੋ ਜਿਹੜੇ ਵੀਰ ਆਏ ਉਹਨਾਂ ਦਾ ਬਹੁਤ ਧੰਨਵਾਦ, ਜਿਹੜੇ ਨਹੀਂ ਆਏ ਘਰਾਂ ਚੋਂ ਉਹ ਵੀ ਨਿਕਲੀਏ, ਆਪਾਂ ਹਾਜ਼ਰੀ ਲਵਾਈਏ। ਇੱਕ ਇੱਕ ਦਿਨ ਦੀ ਸਭ ਦਾ ਫਰਜ਼ ਬਣਦਾ ਆ। ਸਾਡੇ ਜ਼ਿਲ੍ਹਿਆਂ ਦੀ ਬਹੁਤ ਘੱਟ ਹਾਜ਼ਰੀ ਆ, ਜੇ ਅਸੀਂ ਨਿਕਲੋਗੇ ਤਾਂ ਸਾਡੇ ਮਸਲੇ ਦੇ ਹੱਲ ਹੋਣੇ ਆ। ਸੋ ਦੂਜਾ ਜਿਹੜਾ ਇੱਕ ਆਪਣਾ ਨਹਿਰ ਦਾ ਇੱਕ ਮੁੱਦਾ ਆ ਰਿਹਾ ਬਹੁਤ ਵੱਡਾ, ਜਿਹੜੀ ਸਰਹਿੰਦ ਕਨਾਲ ਆ, ਉਹ ਪੱਕੀ ਹੋਣ ਜਾ ਰਹੀ ਆ। ਇਲਾਕਾ ਨਿਵਾਸੀਆਂ ਸਭ ਨੂੰ ਇੱਕ ਸੂਚਨਾ ਇਹ, ਆਪਾਂ ਸਾਰੇ ਉੱਥੇ ਵੀ ਹੰਭਲਾ ਮਾਰਨਾ। ਅੱਜ ਆਪਾਂ ਨੇ ਉੱਥੋਂ ਫ੍ਰੀ ਹੋ ਜਾਣਾ, ਉਹ ਤੋਂ ਬਾਅਦ ਇੱਧਰ ਵੀ ਇਕੱਠੇ ਹੋਈਏ ਨਹਿਰ ਵਾਲੇ ਮੁੱਦੇ ਤੇ।
ਨਹੀਂ ਤਾਂ ਜਿੰਨਾ ਆਪਣਾ ਇਲਾਕਾ ਬੇਟ ਏਰੀਆ ਜਾਂ ਇਹਦੇ ਨੇੜੇ ਨਹਿਰ ਦੇ ਏਰੀਏ ਜਿਹੜਾ ਪਾਣੀ ਦਾ ਪੱਤਣ ਆ, ਉਹਦਾ ਬਹੁਤ ਥੱਲੇ ਚਲੇ ਜਾਣਾ। ਸੋ ਜੇ ਆਪਾਂ ਹੁਣ ਹੰਬਲਾ ਮਾਰ ਗਏ, ਕਿਉਂਕਿ ਜਿਹੜੀ ਨਹਿਰ ਦੀ ਇਹਨਾਂ ਨੇ ਇੱਕ ਤਾਂ ਪੱਕੀ ਕਰਨੀ, ਇੱਕ ਥੱਲੇ ਬਹੁਤ ਮੋਟੀ ਇਹਨਾਂ ਨੇ ਇੱਕ ਪੋਲੋਥੀਨ ਦੀ ਤਰਪਾਲ ਪਾਉਣੀ ਹੈ, ਜਿਹਦੇ ਨਾਲ ਥੱਲੇ ਸੇਮ ਤੱਕ ਵੀ ਨਹੀਂ ਮਾੜੀ ਜਿਹੀ ਜਾਣੀ ਹੈਗੀ। ਸੋ ਜਿਹੜਾ ਵੀ ਇਲਾਕਾ ਸਾਡਾ ਬਚਿਆ ਹੋਇਆ ਮਾੜਾ ਮੋਟਾ, ਉਹ ਵੀ ਸਾਰਾ ਉੱਜੜ ਜਾਣਾ ਤੇ ਉੱਥੇ ਵੀ ਆਪਾਂ ਨੇ ਹੁਣ ਇਹ ਤੋਂ ਬਾਅਦ ਇਕੱਠੇ ਹੋ ਕੇ ਹੰਬਲਾ ਮਾਰਨਾ। ਸੋ ਧੰਨਵਾਦ ਜਿਹੜੇ ਆਏ ਆ ਇੱਥੇ, ਤੇ ਹੁਣ ਥੋੜ੍ਹੀ ਦੇਰ 'ਚ ਇੱਥੋਂ ਕਾਫਲਾ ਖਨੌਰੀ ਵਾਸਤੇ ਰਵਾਨਾ ਹੋ ਜਾਣਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਕਾਫਲੇ ਦਾ ਬਾਈ।
ਫੋਨ ਕੱਢੋ ਇੱਕ ਨੰਬਰ, ਫੋਨ ਕਰਦਾ।
ਖੋਸਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਗਜੀਤ ਸਿੰਘ ਜੀ ਡੱਲਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਮੋਦੀ ਸਰਕਾਰ ਮੁਰਦਾਬਾਦ! ਅਡਾਨੀਆਂ ਅੰਬਾਨੀਆਂ ਦੀ ਸਰਕਾਰ ਮੁਰਦਾਬਾਦ! ਕਾਰਪੋਰੇਟ ਘਰਾਣਿਆਂ ਦੀ ਸਰਕਾਰ ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਾਰਪੋਰੇਟ ਘਰਾਣਿਆਂ ਦੀ ਸਰਕਾਰ ਮੁਰਦਾਬਾਦ! ਅਡਾਨੀਆਂ ਅੰਬਾਨੀਆਂ ਦੀ ਸਰਕਾਰ ਮੁਰਦਾਬਾਦ!
ਤੇ ਬੈਠਿਆਂ ਨੂੰ ਤੇ ਮੋਰਚੇ ਚੱਲਦੇ ਨੂੰ 11 ਮਹੀਨੇ ਹੋ ਗਏ, ਤਕਰੀਬਨ ਪਲੱਸ ਹੀ ਹੋ ਗਏ 11 ਤੋਂ ਵੀ। ਸੋ ਸੁੱਤੀ ਸਰਕਾਰ ਆ ਜਿਹੜੀ, ਇੰਨਾ ਕੁ ਹੰਕਾਰੀ ਸਰਕਾਰ ਆ, ਉਹਨਾਂ ਨੇ ਅਜੇ ਤੱਕ ਕੋਈ ਮੀਟਿੰਗ ਨਹੀਂ ਸੱਦ ਰਹੇ। ਹਾਰ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਕਰੋ ਜਾਂ ਮਰੋ ਵਾਲੀ ਸਥਿਤੀ ਤੇ ਅੱਜ ਬੈਠੇ ਨੇ ਉਹ। ਸੋ ਅੱਜ ਜਿਹੜਾ ਆਲ ਇੰਡੀਆ ਦੀ ਮਹਾਪੰਚਾਇਤ ਖਨੌਰੀ ਵਿਖੇ ਰੱਖੀ ਹੋਈ ਆ, ਡੱਲੇਵਾਲ ਸਾਹਿਬ ਦੀ ਦਿਲੀ ਇੱਛਾ ਸੀ, ਕਹਿੰਦੇ ਮੈਂ ਰਹਾਂ ਨਾ ਰਹਾਂ, ਇੱਕ ਵਾਰ ਮੈਂ ਸਭ ਨੂੰ ਇੱਥੇ ਦੇਖਣਾ ਚਾਹੁੰਦਾ ਆ ਵੀ ਲੋਕ ਕਿੰਨੇ ਕੁ ਜਾਗ ਗਏ ਆ, ਜਿਹੜੇ ਜਾਗਰੂਕ ਵੀਰ ਯੋਧੇ ਆ ਇੱਥੇ ਪਹੁੰਚੇ ਹੋਏ ਆ। ਕਈ ਹੁਣ ਵੀ ਘਰਾਂ 'ਚ ਰਜਾਈਆਂ 'ਚ ਬੈਠੇ ਆ ਕਿ ਡੱਲੇਵਾਲ ਸਾਹਿਬ ਦੀ ਇਕੱਲਿਆਂ ਦੀ ਲੜਾਈ ਆ, ਇਹ ਸਭ ਦੀ ਲੜਾਈ ਆ। ਇਹ ਸਭ ਦੀ ਲੜਾਈ ਵਾਸਤੇ 11 ਮਹੀਨੇ ਤੋਂ ਪਹਿਲਾਂ ਇੰਨੇ ਇੰਨੇ ਦੂਰ ਤੋਂ ਉੱਥੇ ਸੂਰਮੇ ਬੈਠੇ ਆ। ਸੋ ਉਹਦੇ ਕਰਕੇ ਅੱਜ ਇੱਥੋਂ ਮੋਰਿੰਡੇ ਤੋਂ 200 ਗੱਡੀ ਦਾ ਸਾਡਾ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਮੋਹਾਲੀ ਤੇ ਰੋਪੜ ਜ਼ਿਲ੍ਹੇ ਦਾ ਕਾਫਲਾ ਜਾ ਰਿਹਾ ਹੈ। ਸੋ ਸਭ ਨੂੰ ਬਾਕੀ ਬੇਨਤੀ, ਜਿਨ੍ਹਾਂ ਨੇ ਅਜੇ ਤੱਕ ਨਹੀਂ ਹਾਜ਼ਰੀਆਂ ਲਵਾਈਆਂ, ਉਹ ਵੀ ਉੱਥੇ ਪਹੁੰਚੀਏ।
ਕੀ ਲੱਗਦਾ ਹੈ, ਜਿਹੜੀ ਤੁਹਾਡੀ ਅੱਜ ਮਹਾਪੰਚਾਇਤ ਰੱਖੀ ਗਈ ਆ, ਇਸ ਦਾ ਮੋਦੀ ਤੇ ਅਸਰ ਪਵੇਗਾ ਕੋਈ?
ਝੁਕਦੇ ਆ ਜੀ ਮੋਦੀ, ਜਦੋਂ ਦੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਸੁਪਰੀਮ ਕੋਰਟ ਦਖਲਅੰਦਾਜ਼ੀ ਤਾਂ ਹੀ ਕਰ ਰਿਹਾ ਨਾ, ਪਿੱਛੇ ਬਹੁਤ ਕੁਝ ਚੱਲ ਰਿਹਾ। ਜੇ ਸਰਕਾਰ ਹਿੱਲੀ ਹੋਈ ਆ ਤਾਂ ਹੀ ਹੈ, ਜੇ ਅਸੀਂ ਨਿਕਲੋਗੇ ਘਰਾਂ ਤੇ ਓਬਵੀਅਸਲੀ ਫਰਕ ਪੈਣਾ ਜੀ।
ਆਉਣਗੇ, ਉਹ ਮੰਚ ਤੇ ਆਉਣਗੇ। ਪੰਜਾਬ ਸਰਕਾਰ ਵੀ ਹੁਣ ਜਾਗੀ ਆ ਸੁੱਤੀ ਹੋਈ।
ਕਿਸਾਨ ਕਿੰਨੇ ਕੁ ਜਾਗਰੂਕ ਨੇ ਆਪਣੇ, ਕਿੰਨੇ ਕੁ ਆਪਣੇ ਨਾਲ ਜੁੜੇ ਨੇ?
ਕਿਸਾਨ ਦਿਲੋਂ ਤਾਂ ਬਹੁਤ ਜੁੜੇ ਹੋਏ, ਪਤਾ ਨਹੀਂ ਕਿਉਂ ਵੇਸਲੇ ਜਿਹੇ ਹੋਏ ਹੋਏ ਆ। ਅਸੀਂ ਲੋਕ ਥੋੜ੍ਹੇ ਇਮੋਸ਼ਨਲ ਜਿਹੇ ਆ, ਦੇਖਦੇ ਆ ਜਾਂ ਫਿਰ ਜਿੱਧਰੋਂ ਫਿਰ ਇਕੱਠ ਤੁਰਦਾ ਫਿਰ ਤੁਰ ਪੈਂਦੇ ਆ, ਨਹੀਂ ਮਤਲਬ ਆਪ ਸਮਝਦਾਰੀ ਘੱਟ ਵਰਤਦੇ। ਉੱਦਾਂ ਜੁੜੇ ਹੋਏ ਸਾਰੇ ਹੀ ਆ ਤਕਰੀਬਨ। ਜਦੋਂ ਵੀ ਅਸੀਂ ਗਰਾਊਂਡ ਪਿੰਡਾਂ 'ਚ, ਹੁਣ ਕਿੰਨੇ ਦਿਨ ਹੋ ਗਏ ਸਾਡੀਆਂ ਮੀਟਿੰਗਾਂ ਚੱਲਦੀਆਂ ਨੂੰ, ਜਿੱਥੇ ਵੀ ਜਾਈਦਾ ਸੀ ਸਾਰੇ ਮਤਲਬ ਪੂਰੇ ਪੋਜ਼ੀਟਿਵ ਉਹਨਾਂ ਦੀ ਗੱਲ ਮਿਲਦੀ ਆ ਸਭ ਦੀ, ਜੁੜੇ ਹੋਏ ਸਾਰੇ ਹੀ ਹੈਗੇ ਆ ਅਤੇ ਅੱਗੇ ਵੀ ਮਤਲਬ।
ਪੰਜਾਬ ਸਰਕਾਰ ਦਾ ਕਿੰਨਾ ਕੁ ਸਹਿਯੋਗ?
ਪੰਜਾਬ ਸਰਕਾਰ ਦਾ ਤਾਂ ਜੀ ਬਹੁਤ ਮਾੜਾ ਸਹਿਯੋਗ ਆ। ਪੰਜਾਬ 'ਚ ਸਾਨੂੰ ਕੁੱਟਿਆ, ਪੰਜਾਬ ਦਾ ਸਾਡਾ ਪੁਲ ਦੱਬਿਆ ਹੋਇਆ ਇਹਨਾਂ ਨੇ, ਪੰਜਾਬ 'ਚ ਸਾਡਾ ਸ਼ੁਭਕਰਨ ਸ਼ਹੀਦ ਕੀਤਾ, ਉਹਦੀ FIR ਤੱਕ ਨਹੀਂ ਇਹਨਾਂ ਨੇ ਕੀਤੀ। ਹੁਣ ਵੀ ਸਾਨੂੰ ਪੰਜਾਬ 'ਚ ਹੀ ਕੁੱਟ ਰਹੇ ਆ ਜੀ, ਤਾਂ ਪੰਜਾਬ ਤੋਂ ਤਾਂ ਬਾਹਰ ਹੋਏ ਨਹੀਂ ਆ। ਹਰਿਆਣਾ ਗੌਰਮੈਂਟ ਪੰਜਾਬ 'ਚ ਆ ਕੇ ਸਾਨੂੰ ਕੁੱਟ ਰਹੀ ਆ ਸ਼ੰਭੂ ਬਾਰਡਰ 'ਤੇ। ਅਸੀਂ ਨਿਹੱਥਿਆਂ ਨੇ ਜਾਣਾ, ਅੱਗੇ ਤਾਂ ਕਹਿੰਦੇ ਸੀ ਟਰੈਕਟਰ ਟਰਾਲੀਆਂ ਲਿਆਓ ਤੁਰ ਕੇ ਆ ਜਾਓ, ਹਜ਼ਾਰਾਂ 'ਚ ਸੀ ਨਾ ਉਦੋਂ, ਅਸੀਂ ਤਾਂ ਸਿਰਫ 101 ਜਾਣਾ ਸੀ, ਉਹ ਵੀ ਨਹੀਂ ਸਾਡੇ ਜਾਣ ਦਿੱਤੇ। ਹੁਣ ਤੱਕ ਕੁੰਭਕਰਨ ਦੀ ਨੀਂਦ ਸੁੱਤੇ ਪਏ ਆ ਭਗਵੰਤ ਮਾਨ। ਜਦ ਹੁਣ ਲੋਕ ਘਰਾਂ 'ਚੋਂ ਨਿਕਲੇ ਆ, ਹੁਣ ਜਾਗਿਆ, ਹੁਣ ਬਿਆਨ ਦੇ ਰਿਹਾ। ਉਹ 40 ਦਿਨ ਹੋ ਗਏ ਅੱਜ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ ਨੂੰ। ਭਗਵੰਤ ਮਾਨ ਨੂੰ ਮੈਂ ਚੈਲੰਜ ਕਰਦਾ, ਇੱਕ ਦਿਨ ਭੁੱਖ ਹੜਤਾਲ ਤੇ ਬਹਿ ਕੇ ਦਿਖਾਵੇ ਉਹ। ਕੇਜਰੀਵਾਲ ਦੀ ਵਾਰ ਨੂੰ ਬਥੇਰੀਆਂ ਉੱਥੇ ਤਾੜੀਆਂ ਮਾਰਦੇ ਸੀ ਜਾ ਕੇ ਦਿੱਲੀ ਜਾ ਕੇ ਫੁੱਟਪਾਥ 'ਤੇ ਬਹਿ ਕੇ। ਸੋ ਕਿਸਾਨ ਜਿਹੜੇ ਕਹਿੰਦੇ ਸੀ ਆਮ ਲੋਕਾਂ ਦੀ, ਆਮ ਘਰਾਂ ਦੀ ਸਰਕਾਰ ਆ, ਫੇਲ ਹੋਈ ਹੈ ਬਿਲਕੁਲ। ਇਹ ਕੋਆਪਰੇਟਿਵ ਘਰਾਣਿਆਂ ਦੀ, ਇਹ ਮੋਦੀਆਂ ਦੀ ਸਰਕਾਰ ਹੈ ਜੀ ਇਹ ਵੀ।
ਠੀਕ ਹੈ। ਪ੍ਰਧਾਨ ਜੀ, ਤੁਹਾਡਾ ਕੀ ਕਹਿਣਾ, ਕੀ ਨਾਂ ਜੀ ਆਪਣਾ?
ਮੈਂ ਜਸਪ੍ਰੀਤ ਸਿੰਘ, ਜ਼ਿਲ੍ਹਾ ਪ੍ਰਧਾਨ BKU Khosa Ropar. ਅੱਜ ਦੇਖੀਏ ਗੱਲ ਤਾਂ 40ਵਾਂ ਦਿਨ ਹੈ ਜਿਹੜਾ ਹੋ ਚੁੱਕਿਆ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ, ਤੇ ਉਹਨਾਂ ਦਾ ਇੱਕ ਖੁਆਇਸ਼ ਸੀ ਦਿਲੋਂ, ਕਿਉਂਕਿ 40 ਦਿਨ ਤੋਂ ਪਹਿਲਾਂ ਤੋਂ ਉਹਨਾਂ ਨੇ ਆਰ ਪਾਰ ਦੀ ਜਿਹੜੀ ਲੜਾਈ ਉਹਨਾਂ ਨੇ ਕਹਿਤੀ ਵੀ ਆਰ ਪਾਰ ਦੀ ਲੜਾਈ ਹੋਊਗੀ। ਮਰਨ ਵਰਤ ਤੇ ਨੇ, ਸਿਰਫ ਪਾਣੀ ਲੈ ਰਹੇ ਨੇ, ਅੰਨ ਦਾ ਦਾਣਾ ਵੀ ਨਹੀਂ ਲੈ ਰਹੇ। ਸੋ ਅੱਜ 40ਵਾਂ ਦਿਨ ਆ ਉਹਨਾਂ ਦਾ। 4 ਤਰੀਕ ਅੱਜ ਉਹਨਾਂ ਨੇ ਖਨੌਰੀ ਜਿਹੜਾ ਆਓ ਖਨੌਰੀ ਚੱਲੀਏ ਦਾ ਨਾਅਰਾ ਲਾਇਆ ਸੀਗਾ। ਅੱਜ ਅਸੀਂ ਮੋਹਾਲੀ ਤੇ ਰੋਪੜ ਜ਼ਿਲ੍ਹਾ BKU Khosa ਵੱਲੋਂ ਸਾਰੇ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਗਈਆਂ। ਸਾਰੇ ਜਿੰਨੇ ਵੀ ਹੰਬਲਾ ਮਾਰਦੇ ਨੇ, ਸਾਰੇ ਮੇਰੇ ਭਰਾ ਇੱਥੇ ਪਹੁੰਚੇ ਆ। ਸੋ ਜਿਹੜੇ ਨਹੀਂ ਵੀ ਪਹੁੰਚ ਸਕੇ ਕਾਫਲੇ 'ਚ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਅਗਾਂਹ ਪਿਛਾਂਹ ਹੋ ਕੇ ਕੱਲ੍ਹ ਜਾਂ ਪਰਸੋਂ, ਕਿਉਂਕਿ ਕੰਮਕਾਰ ਚਲੋ ਸਭ ਨੂੰ ਹੁੰਦੇ ਨੇ, ਤੇ ਉਹ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ, ਕਿਉਂਕਿ 11 ਮਹੀਨੇ ਹੋ ਚੁੱਕੇ, ਮੋਰਚਾ 3 ਜਗ੍ਹਾ ਤੇ ਚੱਲਦਾ।
ਮਹਾਪੰਚਾਇਤ ਜਿਹੜੀ ਰੱਖੀ ਗਈ ਅੱਜ, SKM ਵੀ ਆਏਗਾ?
ਦੇਖੋ ਜੀ, ਜ਼ਰੂਰ ਉਹਨਾਂ ਨੇ ਸੱਦਾ ਸਭ ਨੂੰ ਦਿੱਤਾ ਹੋਇਆ, ਆਲ ਇੰਡੀਆ ਸੱਦਾ, ਨਾ ਕਿ ਇਕੱਲਾ ਪੰਜਾਬ ਨੂੰ ਸੱਦਾ। ਸੱਦੇ 'ਚ ਕੌਣ ਪਹੁੰਚਦਾ ਕੌਣ ਨਹੀਂ ਪਹੁੰਚਦਾ ਸ਼ਾਮ ਤੱਕ ਕਲੀਅਰ ਹੋ ਜਾਣਾ। SKM ਪਹੁੰਚਦਾ ਜਾਂ ਨਹੀਂ ਪਹੁੰਚਦਾ, ਬੈਕ ਤੋਂ ਉਹ ਜ਼ਰੂਰ ਆਪਣਾ ਸਮਰਥਨ ਦੇ ਰਹੇ ਨੇ। ਅੱਜ ਉੱਥੇ ਕੌਣ ਕੌਣ ਪਹੁੰਚਦਾ ਇਹ ਤਾਂ ਉੱਥੇ ਪਹੁੰਚੇ ਤੇ ਹੀ ਪਤਾ ਲੱਗੇਗਾ।
ਕਿਸਾਨਾਂ ਨੂੰ ਕੀ ਅਪੀਲ ਹੈ?
ਕਿਸਾਨਾਂ ਨੂੰ ਮੇਰੀ ਅਪੀਲ ਆ ਕਿ 11 ਮਹੀਨੇ ਹੋ ਚੁੱਕੇ ਆ, ਤਿੰਨੇ ਬਾਰਡਰਾਂ ਤੇ ਮੋਰਚਾ ਚੱਲ ਰਿਹਾ। ਸੋ ਆਪਣੀ ਡੱਲੇਵਾਲ ਸਾਹਿਬ ਦੀ ਲੜਾਈ ਨਹੀਂ ਇਕੱਲੀ, ਸਾਰਿਆਂ ਦੀ ਲੜਾਈ ਆ। ਲੜਾਈ ਜਿਹੜੀ ਸੰਸਾਰ ਦੇ ਕੋਆਪਰੇਟਿਵ ਘਰਾਣੇ ਨਾਲ ਚੱਲਦੀ ਹੈ, ਨਾ ਕਿ ਕੋਈ ਸਟੇਟ ਨਾਲ ਜਾਂ ਸੈਂਟਰ ਸਰਕਾਰ ਨਾਲ ਵੀ ਨਹੀਂ। ਇਹ ਸੰਸਾਰ ਦੇ ਵੱਡੇ ਕੋਆਪਰੇਟਿਵ ਘਰਾਣੇ ਨਾਲ ਜਿਹੜੀ ਸਾਡੀ ਜ਼ਮੀਨਾਂ ਨੂੰ, ਦੁਕਾਨਦਾਰ ਭਰਾ, ਛੋਟੇ ਵਪਾਰੀਆਂ ਨੂੰ ਆਉਣ ਵਾਲੇ ਦਿਨਾਂ 'ਚ ਖਤਮ ਕਰਨ ਜਾ ਰਹੀ ਆ, ਲੜਾਈ ਉਹਨਾਂ ਦੇ ਵਿਰੁੱਧ ਆ। ਲੜਾਈ ਜੰਗ ਆ ਜਿਹੜੀ ਬਹੁਤ ਵੱਡੀ ਆ।
ਤੇ ਵੱਡੀ ਗੱਲ ਇੱਕ ਇਹ ਵੀ ਦੇਖਣ ਆਈ ਹੈ, ਸਾਹਮਣੇ ਦੁਕਾਨਾਂ ਵਾਲੇ ਤੁਹਾਨੂੰ ਸਹਿਯੋਗ ਦੇ ਰਹੇ ਆ, ਨਹੀਂ ਦੇ ਰਹੇ, ਕੀ ਲੱਗਦਾ ਕੀ ਹੈ?
ਦੇਖੋ, ਜਿਹੜੀ ਆਮ ਪਬਲਿਕ ਦੇ ਸਹਿਯੋਗ ਦੀ ਗੱਲ ਆ, ਮੇਰੇ ਦੁਕਾਨਦਾਰ ਭਰਾ ਨੇ, ਮੋਰਿੰਡਾ ਸ਼ਹਿਰ 'ਚ ਖੜੇ ਆ, 30 ਦਸੰਬਰ ਨੂੰ ਸਾਰਿਆਂ ਨੇ ਸਮਰਥਨ ਦੱਸੇ ਦਿੱਤਾ ਵੀ ਕਿੰਨਾ ਸਮਰਥਨ ਦੇ ਰਿਹਾ ਪੰਜਾਬ। ਸਾਰੇ ਦੁਕਾਨਦਾਰ ਭਰਾ, ਵਪਾਰੀ ਭਰਾ, ਜਿਨ੍ਹਾਂ ਨੇ ਵੀ ਇਹ ਗੱਲ ਨੂੰ ਕਲੀਅਰ ਸੀਗਾ ਵੀ 30 ਦਸੰਬਰ ਨੂੰ ਬੰਦ ਆ ਤਾਂ ਬੰਦ ਆ, ਕੋਈ ਜ਼ਬਰਦਸਤੀ ਨਹੀਂ ਹੋਈ। ਸਾਰੇ ਜਿੰਨੇ ਵੀ ਵਪਾਰੀ ਵਰਗ ਆ, ਸਾਰਿਆਂ ਨੇ ਆਪਣੇ ਆਪ ਆਪ ਮੁਹਾਰੇ ਦੁਕਾਨਾਂ ਬੰਦ ਕਰਕੇ ਰੱਖੀਆਂ। ਬਹੁਤ ਵੱਡਾ ਸਮਰਥਨ ਦਿੱਤਾ ਆਮ ਲੋਕਾਂ ਨੇ, ਰਾਹਗੀਰਾਂ ਨੇ ਬਹੁਤ ਵੱਡਾ ਸਮਰਥਨ ਦਿੱਤਾ।
ਅੱਜ ਦੀ ਮਹਾਪੰਚਾਇਤ
ਮੁੱਖ ਕਾਰਨ ਤਾਂ ਲੋਕਾਂ ਨੂੰ ਜਗਾਉਣਾ।